ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਸੱਚੀ ਗੱਲ ਨਾਲ ਰੂਬਰੂ ਕਰਵਾਉਣ ਜਾ ਰਹੀ ਹਾਂ। ਇੱਕ ਸ਼ਹਿਰ ਵਿੱਚ ਇੱਕ ਬਹੁਤ ਹੀ ਭਲਾ ਮਾਣਸ ਇਨਸਾਨ, ਵਿੱਦਿਆ ਤੋਂ ਵੀ ਵਾਂਝਾ, ਗੁਰੂ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ, ਉਹ ਮਕੈਨੀਕਲ ਦਾ ਕੰਮ ਕਰਦਾ ਸੀ। ਇੱਕ ਦਿਨ ਉਸ ਦੀ ਦੁਕਾਨ ਤੇ ਇੱਕ ਕਲੰਡਰ ਉੱਡਦਾ ਹੋਇਆ ਉਸ ਦੀ ਦੁਕਾਨ ਦੇ ਅੰਦਰ ਆ ਗਿਆ। ਉਸ ਇਨਸਾਨ ਨੇ ਉਸ ਕਲੰਡਰ ਨੂੰ ਚੱਕਿਆ ਤੇ ਸਾਫ਼ ਕੀਤਾ। ਉਸ ਨੂੰ ਇਹ ਲੱਗਿਆ ਕਿ ਇਹ ਕੋਈ ਗੁਰਬਾਣੀ ਦੇ ਅੱਖਰ ਹਨ। ਉਸ ਨੇ ਉਸ ਨੂੰ ਸਾਫ਼ ਕਰਕੇ ਜ਼ੋਰ ਲਗਾ ਕੇ ਪੜ੍ਹਨੇ ਦੀ ਕੋਸ਼ਿਸ਼ ਕੀਤੀ। ਉਸ ਨੂੰ ਲੱਗਿਆ ਇਹ ਕੋਈ ਗੁਰੂ ਦਾ ਸੰਦੇਸ਼ ਹੈ। ਉਹ ਹੌਲੀ-ਹੌਲੀ 2-4 ਦਿਨ ਜ਼ੋਰ ਲਗਾ ਲਗਾ ਕੇ ਅੱਖਰਾਂ ਨੂੰ ਪੜ੍ਹਦਾ ਰਿਹਾ। ਉਹ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇੱਕ ਸ਼ਲੋਕ ਸੀ, ਸੋਰਠ ਮਹੱਲਾ ਪੰਜਵਾਂ। ਉਸ ਇਨਸਾਨ ਨੇ ਉਸ ਨੂੰ ਸਤਿਕਾਰ ਨਾਲ ਸਜਾ ਕੇ ਆਪਣੀ ਦੁਕਾਨ ਵਿੱਚ ਰੱਖ ਲਿਆ। ਉਹ ਹਰ ਰੋਜ਼ ਸਵੇਰੇ ਸ਼ਾਮ ਉਸ ਦਾ ਜਾਪ ਕਰਦਾ। ਜਦ ਵੀ ਵਿਹਲਾ ਸਮਾਂ ਮਿਲਣਾ, ਉਸ ਦੇ ਹਿਰਦੇ ਦੇ ਅੰਦਰ ਉਹੀ ਸ਼ਲੋਕ ਚੱਲਣਾ। ਉਸ ਇਨਸਾਨ ਦੀ ਲਗਨ ਤੜਫ ਗੁਰੂ ਨਾਲ ਇੰਨੀ ਕੁ ਹੋ ਗਈ, ਉਸ ਦੇ ਕੰਮ ਕਰਦੇ ਸੁੱਤੇ ਪਏ 24 ਘੰਟੇ ਉਹੀ ਸ਼ਲੋਕ ਚੱਲਣ ਲੱਗ ਪਿਆ। ਫਿਰ ਇੱਕ ਦਿਨ ਉਸ ਇਨਸਾਨ ਦੇ ਸਾਹਮਣੇ ਸਿੰਘ ਦੇ ਰੂਪ ਵਿੱਚ ਗੁਰੂ ਜੀ ਪ੍ਰਗਟ ਹੋ ਗਏ। ਉਹ ਇਨਸਾਨ ਉਸ ਗੁਰੂ ਦੇ ਪ੍ਰੇਮ ਵਿੱਚ, ਯਾਦ ਤੜਫ ਵਿੱਚ ਇੰਨਾ ਕੁ ਜ਼ਿਆਦਾ ਲੀਨ ਹੋ ਗਿਆ ਸੀ, ਉਸ ਨੇ ਸਭ ਕੁਝ ਆਪਣਾ ਗੁਰੂ ਨੂੰ ਸਮਰਪਿਤ ਕਰ ਦਿੱਤਾ। ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਪੜ੍ਹਨਾ ਲਿਖਣਾ ਕੁਝ ਨਹੀਂ ਆਉਂਦਾ, ਮੈਂ ਕੋਈ ਵੀ ਨਿਤਨੇਮ ਪੂਜਾ ਪਾਠ ਪੜ੍ਹ ਕੇ ਨਹੀਂ ਕਰ ਸਕਦਾ, ਮੇਰੇ ਤੇ ਦਇਆ ਮਿਹਰ ਕਰੋ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਓ ਤੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗਾ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਇਨਸਾਨ ਨੂੰ ਥਾਪੜਾ ਦਿੱਤਾ ਤੇ ਕਿਹਾ, ਤੈਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਜੋ ਤੂੰ ਕਰ ਰਿਹਾ ਹੈ ਉਸ ਰਸਤੇ ਤੇ ਚੱਲਦਾ ਜਾ, ਗੁਰੂ ਤੇਰੇ 24 ਘੰਟੇ ਹਰ ਵਕਤ ਅੰਗ ਸੰਗ ਰਹੇਗਾ। ਗੁਰੂ ਸਾਹਿਬਾਨਾਂ ਨੇ ਸਾਨੂੰ ਅਪਾਰ ਕਿਰਪਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਿੱਤਾ। ਜੇ ਕੋਈ ਵੀ ਇਨਸਾਨ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਲੋਕ ਉੱਤੇ ਅਮਲ ਕਰ ਲਏ ਤੇ ਉਸ ਦਾ ਜੀਵਨ ਸਫਲ ਹੋ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਉਹ ਦਿੱਤੇ ਹੋਏ ਗੁਰੂ ਦੇ ਸੰਦੇਸ਼ ਤੇ ਅਮਲ ਕਰਨਾ ਚਾਹੀਦਾ ਹੈ ਤੇ ਉਸ ਗੁਰੂ ਨਾਲ ਪਿਆਰ ਕਰਨਾ ਚਾਹੀਦਾ, ਤਾਂ ਹੀ ਗੁਰੂ ਮਿਹਰਬਾਨ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।